ਸਾਰੇ ਪੰਪਰੋਸ ਸਤਿ ਸ੍ਰੀ ਅਕਾਲ ਤੇ ਅੱਜ ਲੱਗਿਆ ਨਵਾਂ ਬਲੌਗ ਸ਼ੁਰੂ ਕਰਨਾ ਜੇ ਵੀਡੀਓ ਪਸੰਦ ਨਾ ਆਵੇ ਤੇ ਸਾਰੇ ਪੈਸੇ ਵਾਪਸ ਜੀ ਹੁਣ ਅਹੀ ਨਾ ਇੰਦਰਾਮ ਵਿੱਚ ਥੋੜੇ ਜਿਹੇ ਦਾਣੇ ਕੱਢ ਕੇ ਰਖੋਣ ਲੱਗਿਆ ਕੁੱਕੜਾਂ ਨੂੰ ਕੁੱਕੜ ਵਿਚਾਰੇ ਭੁੱਖੇ ਆ ਇਹਨਾਂ ਨੂੰ ਮੈਂ ਦਾਣੇ ਪਾਈਏ ਕੱਢ ਕੇ ਛੱਡਦੇ ਆ ਕੁੱਕੜ ਜੈਨਨੀ ਤੂੰ ਟਿਕ ਜਾ ਆ ਛੱਡਿਓ ਇਹਨਾਂ ਨੂੰ ਪਹਿਲਾਂ ਥੋੜਾ ਜਿਹਾ ਦਾਣਾ ਪਾ ਗਿਆ ਮੈਂ ਪਹਿਲਾਂ ਉਤਾੜ ਲੀਏ ਬੱਕਰੀਆਂ ਫੇਰ ਨਹੀਂ ਤਾਂ ਉਹ ਵੀ ਕਣਕ ਨੂੰ ਪੈਂਦੀ ਆ ਪੱਜ ਕੇ ਚਲੋ ਅੰਦਰ ਸਾਰੇ ਰੇੜੀ ਤਾਂ ਪਟੇਖਰਾਵ ਕਰਤੇ ਹੁਣ ਚਲੋ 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 ਅੰਦਰ ਚਲੋ ਮੈਡਮ ਜੀ ਚਲੋ ਚਲੋ ਸਭ ਸਰ ਮੈਡਮ ਮਾਸਟਰ ਪਾਣੀ ਪੀਓ ਬਾਲਟੀ ਚੋਂ ਹੈ ਤੇ ਅੰਦਰ ਰਵੋ ਵੇਹ ਉਤੋਂ ਦੀ ਵੇਹ ਨਹੀਂ ਤੇਰੇ ਅੰਦਰ ਰਹਿਣ ਨੂੰ ਜੀ ਨਹੀਂ ਕਰਦਾ ਹੈ ਅੱਖਾਂ 'ਚ ਕਿਵੇਂ ਗਿੱਡੂ ਆਏ ਆਂ ਕੀ ਚੀਜ਼ ਤੈਨੂੰ ਕੀ ਬਿਮਾਰੀ ਆ ਚਲੋ ਸਾਰੇ ਖੜੇ ਉੱਧਰ ਚਲੋ ਚਲੋ ਆਹ ਤਾਂ ਪੱਠੇ ਖਾਂਦੀਆਂ ਹੀ ਨਹੀਂ ਨਾ ਲਾਓ ਜੀ ਗਾਵਾਂ ਨੇ ਤੇ ਕਰਤੀ ਆ ਖੁਰਲੀ ਸਾਫ ਇਹ ਪੂਰੀਆਂ ਰੱਜ ਕੇ ਖਾਂਦੀਆਂ ਤਿੰਨੇ ਪੱਠੇ ਹੈ ਇਹਨਾਂ ਕੀਤੀ ਖੁਰਲੀ ਸਾਫ ਵੇਹ ਰੇੜੀ ਤੋਂ ਕੀ ਹਾਲ ਕਰ ਦਿੰਦੀਆਂ ਪੱਠਿਆਂ ਦਾ ਖੇਤ ਖੇਤ ਕੇ ਖਿਚ ਖਿਚ ਕੇ ਹਰੇ ਪੱਠੇ ਉੱਤੇ ਥੋੜੀ ਜਿਹੀ ਪੱਕੀ ਗਈ ਹੈ ਜਵਾਰ ਉਹ ਲਈ ਆ ਤੇ ਥੱਲੇ ਹਰੀ ਸੀ ਉਤਲੀ ਨੂੰ ਕੱਟ ਲਾਉਂਦੀਆਂ ਤੇ ਥੱਲੋਂ ਵੇਖੋ ਖਿਚ ਖਿਚ ਕੇ ਖਿਚ ਖਿਚ ਕੇ ਹਰੀ ਜਵਾਰ ਕਿੱਦਾਂ ਥੱਲੇ ਸੌੜਦੀ ਏ ਇਹਨੂੰ ਕਰਦਾ ਹੁਣ ਮੈਂ ਸਹੀ ਵਿਚਾਰੀ ਪਹਿਲਾਂ ਕੁੱਕਰ ਛੱਡ ਲਈਏ ਆ ਜਾਓ ਸ਼ੇਰ ਪੱਗਿਓ ਤੁਸੀਂ ਭੈ ਪਹਿਲਾਂ ਪਾਉਂਦੇ ਰਿਆ ਕਰੋ ਹੈ ਆ ਜਾਓ ਆ ਜਾ ਆ ਜਾ ਗੇਟ ਖੋਲ ਕੇ ਉੱਡੋ ਉੱਡੋ ਚਲੋ ਚੱਲੋ ਮਿੰਦੋ ਸਿੰਦੋ ਜੀਤੋ ਚੱਲ ਕਾਲੂ ਸਾਹਮਣੇ 걸 ਜੋ ਆਂਡਾ ਉਂਡਾ ਦਿੱਤਾ ਕਿ ਨਹੀਂ ਕੋਈ ਨਾ ਇਹ ਤਾਂ ਹੋ ਹੀ ਨਹੀਂ ਸਕਦਾ ਆਂਡਾ ਦੇ ਦੇਣਾ ਤੁਸੀਂ ਇਦਾਂ ਹੀ ਭੈਜੋ ਖੰਭ ਫਲਾਈ ਫਿਰਦੇ ਜੇ ਤੇ ਆਂਡੇ ਹੀ ਦਿੰਦੇ ਤੇ ਮੈਂ ਇੱਕ ਇੱਕ ਨੂੰ ਕੱਟ ਕੇ ਨਾ ਪਤੀਲੀ ਚ ਪਾ ਦੇਣਾ ਪਤੀਲੀ ਚ ਫਿਰ ਵੇਖੋਗੇ ਤਾਂ ਹਟਾ ਹੈ ਵੀ ਸਾਡੇ ਨਾਲ ਬਣਿਆ ਕੀ ਆ ਵੇ ਇੱਕ ਤੋਂ ਜਿਹਨੂੰ ਟਿੜ-ਟਿੜ ਕੇ ਨਾ ਪਹਿਲਾਂ ਪਾਉਂਦੇ ਆ ਵਾਈਟਾਂ ਦਾ ਮੇਰੀ ਪੈਲ ਸੋਹਣੀ ਆ ਤੇ ਬਲੈਕਾਂ ਦਾ ਮੇਰੀ ਪੈਲ ਸੋਹਣੀ ਆ ਹੈ ਇਹਨਾਂ ਨੂੰ ਵੀ ਦਾਣਾ ਪਾਣੀ ਪਾਇਆ ਤੇ ਆ ਜਿਹੜੀ ਉਰਲੀ ਫਰੋਜੀ ਜੀਨੇਗੀ ਆ ਬੈਠੀ ਉਰਲੇ ਬਣਿਆ ਆ ਗਈ ਇਹਨੇ ਆ ਦੇਤੇ ਅੰਡੇ ਹੈ ਖਾਈਏ ਤੁਹਾਨੂੰ ਅੰਡੇ ਉਹ ਅੰਡੇ ਦੇ ਦੇਨ ਹੁਣ ਜਦ ਦਿਨ ਬੱਚੇ ਕੱਢਣਗੇ ਉਦੋਂ ਖਾਵਾਂਗੇ ਥੋੜੀ ਜਾਂਂਡੇ ਦਾ ਦੇ ਦਿੱਤੇ ਨੇ ਆਂਡੇ ਦੇ ਦੇ ਤੇ ਬੱਚੇ ਵੀ ਕੱਢੂ ਵਿਚਾਰੀ ਤਿੰਨ ਨਾਲੇ ਅਜੇ ਮੈਨੂੰ ਤਾਂ ਇੱਕ ਦੋ ਹੋਰ ਦਾ ਹੈ ਕੀ ਅਜੇ ਹੂੰ ਹੂੰ ਡਰਦੀਆਂ ਕਿਉਂ ਅਜੇ ਮੈਂ ਤਾਂ ਨੂੰ ਕੁਛ ਹਨ ਮੈਂ ਪਾਤੀ ਪਾਤੀ ਕੱਢੀ ਜਾਣਗੀ ਜਲਦੀ ਜਲਦੀ ਬੱਚੇ ਕੱਢ ਲਾ ਮੈਨੂੰ ਬਹੁਤ ਸ਼ੌਂਗ ਹੈ ਬੱਚਿਆਂ ਦਾ ਹਾਂ ਤੇਰੇ ਵੇਖਣ ਦੇ ਨਿੱਕੇ ਨਿੱਕੇ ਇਤਨੇ ਦਾ ਕੱਟ ਲੈਦੇ ਕੋ ਪਰਲੀ ਜੇ ਜਾਲਣ ਨਹੀਂ ਪਉਂਦੀ ਮੈਨੂੰ ਲੱਗਦਾ ਇੱਕ ਕੁਜੀ ਹੋਰ ਇਦਾਂ ਦੀ ਲਾਉਣੀ ਪੈਗੀ ਫੇਰ ਕੱਡੇ ਕੀ ਆਵੇ ਉਹ ਪਰਲੇ ਚ ਕਾਟ ਹੀ ਦਿੰਦੀਆਂ ਆਂਦੇ ਉਹ ਹਵਾ ਪੈਂਦੀ ਨਾ ਥੱਲੋਂ ਹਾਂ ਸਹੀ ਯਾ ਕੁਜੀ ਇਦਾਂ ਦੀ ਹੋਰ ਲਾਉਣੀ ਕਿਉਂਕਿ ਦੋ ਜੋੜੇ ਆ ਲੱਗ ਲੱਗ ਬੱਚੇ ਕੱਢਣਗੇ ਆਪਦੇ ਹਾਂ ਉਹ ਗੱਲਾਂ ਬਾਤਾਂ ਸੁਣਾਉਂਦੇ ਸੁਣੋ ਕਹਿੰਦੇ ਆਂ ਆ ਉਸ ਵਿੱਚ ਗੱਲਾਂ ਕਰਦੇ ਆਂ ਨਹੀਂ ਬੂਟਾ ਆ ਗਿਆ ਜੀ ਆਪਣੇ ਆਂਡੇ ਵੇਖਣ ਨਹੀਂ ਵੇਖਦੇ ਬੱਚੇ ਨਾ ਲੈ ਜੇ ਕੱਢ ਕੇ ਬੰਦਾ ਬੜਾ ਗੰਦਾ ਜੇ ਗਾਲਾਂ ਕੱਢਣ ਤੇਰਿਆ ਕਰੋ ਤੇ ਆਂਡੇ ਦੇਣ ਦੀ ਨਾ ਕੋਸ਼ਿਸ਼ ਕਰਿਆ ਜੇ ਮੈਨੂੰ ਲੱਗਦਾ ਤੁਹਾਨੂੰ ਪਤੀਲੀ ਚ ਪਾਉਣਾ ਪੈਣਾ ਮੈਨੂੰ ਸਾਰਾ ਦਿਨ ਲੜਾਈ ਸਾਰਾ ਦਿਨ ਲੜਾਈ ਕਰਦੇ ਰਹਿੰਦੇ ਜੀ ਹੈ ਹੋਰ ਵੀ ਕੰਮ ਕਰ ਲਿਆ ਕਰੋ ਲੜਾਈ ਤੋਂ ਬਿਨਾ ayo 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 ah -ajah, ajah. ah ajah, ajah. ah ajah, ajah. ah kau sari kau ah ajah, ajah. ah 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 ਖਾ ਪੀ ਕੇ ਅੰਡੇ ਦੇ ਦੋ ਏਦਾਂ ਹੀ ਨਾ ਖਾ ਗਏ ਦੇ ਜਾ ਕੇ ਪਾਣੀ ਪੁਣੀ ਪੀ ਕੇ ਤੇ ਭੰਜੋਂ ਨੌ ਨਿਸਲ ਹੋ ਜਾਂਦੇ ਜੇ ਸੌ ਜਾਂਦੇ ਜੇ ਦਾਣੇ ਤੁਸੀਂ ਖਾਂਦੇ ਜੇ ਤੇ ਅੰਡੇ ਵੀ ਤੁਸੀਂ ਦੇਣੇ ਮੈਂ ਨਹੀਂ ਦੇਣੇ ਸ਼ਰਮ ਕਰੋ ਸ਼ਰਮ ਮੈਨੂੰ ਦਾਣੇ ਪਾਪ ਆ ਕੇ ਸ਼ਰਮ ਆ ਗਈ ਆ ਤੇ ਤੁਹਾਨੂੰ ਅੰਡੇ ਦੇਣ ਲੱਗਿਆ ਨਹੀਂ ਸ਼ਰਮ ਆਉਂਦੀ ਇੰਨਾ ਤੁਹਾਡਾ ਜੀ ਆ ਜਾਣਤੇ ਤੇ ਆਂਡਾ ਇੱਕ ਵੀ ਨਹੀਂ ਹੁੰਦਾ ਜਮਾਈ ਯਾਰ ਬੇਸ਼ਰਮ ਹੋ ਗਏ ਜੇ ਸਾਡੀ ਤਾਂ ਉਹ ਗਾਲਿਆ ਬੇਸ਼ਰਮਾਂ ਦੀ ਡੋਲ ਦੀ ਦਾਲ ਤੇ ਅਸੀਂ ਇਦਾਂ ਹੀ ਖਾਣੇ ਆਂ ਹੈ ਮੈਂ ਇੱਕ ਕੱਲੀ ਥਾੜੀ ਆ ਲੈ ਤੂੰ ਹੀ ਜਾਣੇ ਖਾਣਾ ਨਹੀਂ ਨੂੰ ਮਾਰਦੇ ਵਿਚਾਰੀ ਨੂੰ ਸਾਰੇ ਕੀ ਹੈ ਨਾ ਸਭ ਮਾਰਦੇ ਆ ਇਹ ਤਾਂ ਮੇਰੇ ਨਾਲ ਲੜਾਈ ਕਰਦੀ ਬਸ ਮੈਂ ਵੇਖੋ ਇਹ ਇਧਰੇ ਹੇ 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 ਮੈਨੂੰ ਪੈਂਦੀ ਹੈ ਇਹ ਆ ਨਾਰ ਲੱਗੇ ਆ ਪਤਾ ਨਹੀਂ ਪੱਕਣਗੇ ਕਿ ਨਹੀਂ ਆ ਵੇਖੋ ਨਾਰਾਂ ਵਾਲੇ ਬੂਟੇ ਨਾਰ ਤਾਂ ਬਹੁਤ ਲੱਗੇ ਆ ਪਰ ਇਹ ਨਹੀਂ ਪਤਾ ਹਨ ਪੱਕਣਗੇ ਕਿ ਨਹੀਂ ਇਹ ਸਾਰੇ ਪ੍ਰਿਆ ਪਿਆ ਅੱਧੇ ਦਾ ਮੈਂ ਤੋੜ ਕੇ ਸਿੱਟ ਤੇ ਆ ਨਾ ਮੈਂ ਹਜਾੜੇ ਕੀ ਕਰਨੇ ਆ ਇਹ ਵੀ ਲੱਗੀ ਜਾਂਦੇ ਉੱਪਰ ਜਿੱਦਾਂ ਜਿੱਦਾਂ ਵਧਿਆ ਜਾਂਦਾ ਉਦਾਂ ਤਾਂ ਨਾਰ ਹੀ ਨਾਰ ਲੱਗਦੇ ਪੈਣ ਇਹ ਜਾਨਵਰ ਕਿਹੜਾ ਹੈ ਬਾਜ ਹੈ ਨਾ ਬਾਜ ਹੈ ਨਾ ਹਾਂ ਇਹ ਚਿੜੀਆਂ ਮਾਰਦਾ ਫਿਰਦਾ ਹੀ ਲਿਆ ਲਿਆ ਭਜਾ ਆ ਕੇ ਲੱਗ ਜੂ ਪਤਾ ਚਕੀਂਦਾ ਕਿ ਨਹੀਂ ਅੱਜ ਜ਼ੋਰ ਨਾਲ ਇਹ ਨਹੀਂ క్తినా జాయ్దాయి పూరా పూరా నా నా గాల్ది బంది పెల్లిఆ ఆయే దేల్లా వో కాల్లా అంందా అందా అందా ఇన్ల్లా నికలదా అబేల్లో ఇవలో ఇవల ਆ ਡੇਲਾ ਤੂੰ ਵੀ ਖਾ ਬੋਲਾ ਲੈ ਆਇਆ ਅੰਡਾ ਹੈ ਹੂੰ ਕਿੰਨੇ ਦਾ ਅੰਡਾ ਆਇਆ 50 ਦਾ 50 ਹਾਂ 50 ਦਾ ਨਹੀਂ ਆਇਆ 10 ਦੇ ਦੋ ਨਾ ਮਾਲੜੇ ਨਾ ਪਿਓ ਹਾਂ ਸੋਚਣ ਲੱਗ ਗਿਆ ਹੈ 10 ਦੇ 2 ਨਾ ਮਾਲੜੇ ਨਾ ਪਿਓ ਹਾਂ 10 ਸਾਲ ਦੋ ਆਏ ਪੱਠੇ ਲਿਆ ਗਏ ਮੈਨੂੰ ਲੱਗਦਾ ਕਰਨ ਜੱਟ ਨੇ ਬੱਕਰੀਆਂ ਦਿੱਤੀਆਂ ਛੱਡ ਰੇੜੀ ਤੇ ਹੈ ਹਾਲੋ ਖਾਲੋ ਜਵਾਦਤਾ ਪੱਠੇ ਹੈ ਜਵਾਨ ਹੋ ਜੋ ਮਿੰਟੋ ਮਿੰਟੇ ਆਹ ਦਾ ਡੋਨੇਟ ਲੀ ਲਿਆ ਲੱਗਦੀ ਇਹਨਾਂ ਲਾਉਣੇ ਪੈਰੇ ਟੀਕੇ ਚਿੱਟੀਆਂ ਤਾਂ ਹੂੰ ਉਹ ਇੱਕ ਰੈੱਡ ਕਲਰ ਦੀ ਆ ਚਿੱਟੇ ਬੱਕਰਾ ਕਾਲਾ ਚਿੱਟਾ ਆ ਲਾਲ ਚਿੱਟੇ ਆ ਵੀ ਬਲੈਕ ਆ ਵੀ ਬਲੈਕ ਉਹ ਪੂਰੀ ਹੈ ਪੂਰਾ ਬੱਕਰਾ ਹਾਂ ਚਲੋ ਖਾਓ ਪੀਓ ਮौज ਕਰੋ ਹਾਂ ਤੁਹਾਡਾ ਕੀ ਹਾਲ ਚਾਲ ਹੈ ਡਾਰੀਆਂ ਮਾਰਨ ਦਾ ਜੀ ਹੂੰ ਜੇ ਲੈ ਇਹਨਾਂ ਨੇ ਛੱਡੀਆ ਵਿਚਾਰੇ ਚੂਚਾ ਕੁੱਪੜਾ ਨਿੱਕਿਆ ਆਇਓ ਆਇਓ ਚਲੋ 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 ਚਲ ਚਲ ਕੇ ਉੜੀਏ ਚਲ ਗੱਡੀ ਧੋਣ ਲੱਗ ਗਏ ਕਿਉਂਕਿ ਗੱਡੀ ਬੜੇ ਦਿਨਾਂ ਦੀ ਨਾ ਖੜੀ ਸੀ ਇਹਦੇ ਸ਼ੀਸ਼ੇਆਂ ਛੂਸ਼ਿਆਂ ਤੇ ਬਹੁਤ ਕੱਟਾ ਜੰਮਿਆ ਪਿਆ ਸੀ ਤੇ ਮੈਂ ਆਖਿਆ ਟੁੱਟੀ ਆਈ ਸੀ ਤੇ ਅੱਜ ਗੱਡੀ ਧੋਣੀ ਹੈ ਚਲਾਏ ਨਾ ਵੀ ਗੱਟੀ ਨਾ ਖੜੀ ਤੇ ਕੱਟਾ ਪੈ ਜਾਂਦਾ ਕਿਉਂਕਿ ਇਹਨੂੰ ਵੇਚਣਾ ਸੀ ਬਹੁਤ ਇਹਦੇ ਚ ਲਵਾਉਣੀ ਆ ਸੀਐਨਜੀ ਗੈਸ ਟਰੋਲ ਬਹੁ ਖਾਂਦੀ ਏ ਤੇ ਮੈਂ ਕਿਹਾ ਸੀਐਨਜੀ ਗੈਸ ਦੀ ਕਿੱਟ ਲਵਾ ਦਈਏ ਥੋੜੀ ਜਿਹਾ ਐਵਰੇਜ ਜ਼ਿਆਦੀ ਦੇਉਗੀ ਇਸ ਕਰਕੇ 15 ਦਿਨ ਹੋ ਗਏ ਸੀ 20 ਦਿਨ ਖੜੀ ਨੂੰ ਕਿਤੇ ਗਈ ਨਹੀਂ ਸੀ ਫੇਰ ਨਾ ਵੀਰ ਚੰਗੀ ਤਰ੍ਹਾਂ ਲਿਖਵਾ ਦिए ਟੈਟੂ ਤੋਦ ਗਏ ਇੱਥੇ ਬਲੌਗ ਦਾ ਅੰਨ ਕੀਤਾ ਸਾਰੇ ਪ੍ਰਮਾਣ ਸਾਸਰੀ ਕਾ ਲਾਈਕ ਕਮੈਂਟ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਪ੍ਰਮਾਣ ਸਾਸਰੀ ਕਾ